ਮਾੜੀ ਜੀ ਇੱਕ ਵਾਰ ਆਪਣੀ ਜੀਭ ਦਿਖਾਓ ਜਿਹੜੀ ਤੁਸੀਂ ਮੋਡੀਫਾਈ ਕੀਤੀ ਹੈ।
ਇਹਦੇ ਤੇ
ਅੱਛਾ, ਮੇਨ ਗੱਲ ਇਹ ਸੌਰਵ ਜੀ, ਆਪਾਂ ਮੇਨ ਤਾਂ ਬੇਸਿਕਲੀ ਜਿਹੜਾ ਤੁਹਾਨੂੰ ਅਵਾਰਡ ਮਿਲਿਆ ਟੰਗ ਕਲਰਿੰਗ ਦੇ ਵਿੱਚ ਮਿਲਿਆ, ਜੋ ਤੁਸੀਂ ਆਪ ਕੀਤੀ ਹੈ, ਕੋਈ ਡਾਕਟਰ ਜਾਂ ਕੋਈ ਸਰਜਨ ਦੀ ਮਦਦ ਨਹੀਂ?
ਨਹੀਂ ਨਹੀਂ ਭਾਜੀ।
ਫਿਰ ਇਹ ਤਾਂ ਕਿਵੇਂ ਪੋਸੀਬਲ ਹੈ ਤੁਸੀਂ ਆਪਣੇ ਸਰੀਰ ਦੇ ਅੰਗ ਨਾਲ?
ਮਿਰਰ 'ਚ ਦੇਖ ਕੇ ਭਾਜੀ ਮੈਂ ਆਪਣੇ ਇੰਕ ਇੰਜੈਕਟ ਕੀਤੀ ਆ ਇੰਜੈਕਸ਼ਨਸ ਨਾਲ।
ਇਹ ਤਾਂ ਬੜਾ ਹਾਰਮਫੁਲ ਹੁੰਦਾ ਹੈਗਾ।
ਨਹੀਂ ਭਾਜੀ, ਜੇ ਮਤਲਬ ਤੁਹਾਨੂੰ ਨੌਲੇਜ ਹੈ ਤਾਂ ਹੀ ਕਰ ਸਕਦੇ ਹੋ, ਅਦਰਵਾਈਜ਼ ਨਹੀਂ ਕਰ ਸਕਦੇ।
ਅੱਛਾ।
ਹਾਂਜੀ।
ਤੇ ਜਦੋਂ ਤੁਸੀਂ ਕੀਤਾ, ਕਿੰਨੇ ਕੁ ਚਿਰ ਦਾ ਪ੍ਰੋਸੈਸ ਸੀਗਾ ਜਦੋਂ ਤੁਸੀਂ ਆਪਣੀ ਟੰਗ ਨੂੰ ਮਤਲਬ ਕਲਰ ਕੀਤਾ, ਮੋਡੀਫਾਈ ਕੀਤਾ ਉਹਨੂੰ?
ਅੱਧਾ ਕੁ ਘੰਟਾ ਲੱਗਿਆ ਹੋਣਾ ਭਾਜੀ ਬਸ।
ਬਸ?
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਤੁਹਾਡੀ ਬੈਂਡ ਕਿੰਨੀ ਜੀਭ ਦੀ ਵੱਜੀ?
ਬੈਂਡ ਭਾਜੀ ਆਇਆ 2 ਦਿਨ, 2 ਦਿਨ ਤੋਂ, ਹਾਂ, 2 ਦਿਨ ਥੋੜਾ ਔਖਾ ਹੁੰਦਾ, ਸੁੱਜ ਜਾਂਦੀ ਹੈ, ਸਵੈਲਿੰਗ ਆ ਜਾਂਦੀ ਹੈ।
ਤੁਸੀਂ ਕੁਝ ਖਾ ਸੌਰਵ, ਇੱਕ ਗੱਲ ਪੁੱਛਾਂ ਮੈਂ ਤੁਹਾਡੇ ਤੋਂ, ਜਿਵੇਂ ਤੁਹਾਡੇ ਮੰਮੀ ਡੈਡੀ ਨਹੀਂ ਇਤਰਾਜ਼ ਕਰਦੇ ਤੂੰ ਕਰ ਕੀ ਰਿਹਾ ਹੈ ਇਹ?
ਕਰਦੇ ਆ, ਡਰ ਤਾਂ ਹੁੰਦਾ ਆ ਉਹਨਾਂ ਨੂੰ ਵੀ, ਹਨਾ। ਐਕਚੁਅਲੀ ਮੈਂ ਜਿਵੇਂ ਪਹਿਲਾਂ ਦੱਸਣਾ ਹੀ ਨਹੀਂ, ਦੱਸਿਆ ਹੀ ਨਹੀਂ ਉਹਨਾਂ ਨੂੰ।
ਅੱਛਾ।
ਕਰਕੇ ਹੀ ਦੱਸਿਆ।
ਬਾਅਦ ਚ ਦੱਸਿਆ?
ਹਾਂਜੀ, ਬਾਅਦ 'ਚ।
ਫਾਦਰ ਸਾਹਿਬ ਨਹੀਂ ਬੋਲੇ ਕਿ ਆ ਕੀ ਕਰਨ, ਕਿਹੜੇ ਕੰਮਾਂ 'ਚ ਪੈ ਗਿਆ ਤੂੰ, ਫਿਊਚਰ ਬਣਾ?
ਹੁਣ ਜੇ ਪਹਿਲਾਂ ਦੱਸਿਆ ਹੁੰਦਾ ਫੇਰ ਤਾਂ ਬੋਲਦੇ, ਜੇ ਹੁਣ ਕਰ ਹੀ ਲਿਆ, ਹੁਣ ਕੋਈ ਆਪਸ਼ਨ ਹੀ ਨਹੀਂ ਰਹੀ, ਫਿਰ ਉਹਨਾਂ ਨੇ ਫੇਰ ਕੀ ਬੋਲਣਾ।